ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੁਰਦੁਆਰਾ ਗੋਬਿੰਦਵਾਲ ਸਾਹਿਬ, ਬਾਉਲੀ ਸਾਹਿਬ, ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੇ ਸਥਾਨਾਂ ਤੋਂ ਦਰਸ਼ਨ ਕਰਕੇ ਤੇ ਹੁਣ ਆਪਣੇ ਪਿੰਡ ਚਾਹਲ ਕਲਾਂ ਗੁਰਦੁਆਰਾ ਸਿੰਘ ਸਭਾ ਨੂੰ ਜਾ ਰਹੇ ਹਾਂ। ਸੋ ਕੱਲ੍ਹ ਦੇ ਅਸੀਂ ਯਾਤਰਾ ਤੇ ਆਏ ਹੋਏ ਸੀ। ਪਹਿਲਾਂ ਸੱਚਖੰਡ ਹਰਿਮੰਦਰ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ, ਬਾਬਾ ਬੁੱਢਾ ਸਾਹਿਬ ਜੀ, ਛੇਹਰਟਾ ਸਾਹਿਬ ਤੇ ਖਡੂਰ ਸਾਹਿਬ, ਬਾਉਲੀ ਸਾਹਿਬ, ਤੇ ਹੁਣ ਅਸੀਂ ਆਪਣੇ ਅਸਥਾਨਾਂ ਨੂੰ, ਗੁਰਦੁਆਰਾ ਸਿੰਘ ਸਭਾ ਨੂੰ ਜਾ ਰਹੇ ਹਾਂ। ਤੇ ਜਾਂਦਿਆਂ ਜਾਂਦਿਆਂ ਅਸੀਂ ਕਪੂਰਥਲੇ ਰੋਡ ਤੇ ਚੱਲ ਰਹੇ ਹਾਂ। ਤੇ ਹੁਣ ਸੋਚਿਆ ਇੱਧਰ ਸਾਡੀ ਪਰੀ, ਸੋ ਪਰੀ ਨਾਲ ਤੇ ਦੋ ਤਿੰਨ ਕਲੋਲਾਂ ਹੋਈਆਂ ਨੇ। ਇਹਨੇ ਬੰਨ੍ਹੀ ਏ ਦਸਤਾਰ। ਇਹ ਜਿੱਧਰ ਨੂੰ ਵੀ ਜਾਂਦੀ ਸੀ ਨਾ, ਉਹ ਕਹਿੰਦੇ, "ਚੱਲ ਭਾਈ ਮੁੰਡਿਆਂ ਵਾਲੇ ਪਾਸੇ।" ਤੇ ਵੇਖਦੀ ਸੀ ਵਿਚਾਰੀ, ਤੇ ਉੱਧਰ ਰੱਜੀ ਬੈਠੀ ਏ। ਤੇ ਹੁਣ ਮੈਨੂੰ ਵੀਡੀਓ ਬਣਾਣੀ ਨਹੀਂ ਆਉਂਦੀ। ਉਹ ਪਿੱਛੇ ਪ੍ਰੀਤੀ ਵੀ ਬੈਠੀ ਤੇ ਇੱਕ ਸਾਈਡ ਤੇ ਉਹ ਬੈਠਾ ਹੈ ਮੁੰਡਾ ਸਾਡਾ ਜਸ਼ਨ, ਤੇ ਇੱਧਰ ਸਾਡੀ ਮਾਤਾ ਬੈਠੀ ਏ। ਤੇ ਹੁਣ ਅਸੀਂ ਡੈਕ ਕਰਤਾ ਬੰਦ, ਤੇ ਹੁਣ ਪਰੀ ਲੱਗੀ ਏ ਜੀ ਸਾਨੂੰ ਸ਼ਬਦ ਸੁਣਾਣ। ਤੇ ਪਹਿਲਾਂ ਦੋ ਕੁ ਲਾਈਨਾਂ ਦਾ ਇਹਦੇ ਵਿੱਚ, ਫਿਰ ਉਸ ਤੋਂ ਬਾਅਦ ਇਹਦਾ ਕੱਲੀ ਦਾ ਸੁਣਾਵਾਂਗੇ। ਚੱਲ ਵੀ ਪਰੀ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੀ ਏ ਬੰਦਾ ਫੁਰਫੁਰੇ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ।